2019 ਤੋਂ ਲੈ ਕੇ 2025 ਤੱਕ 36 ਲੱਖ ਦੇ ਕਰੀਬ ਚਲਾਨ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਕਰੀਬ-ਕਰੀਬ 20 ਲੱਖ ਚਲਾਨ ਹਾਲੇ ਭਰੇ ਹੀ ਨਹੀਂ ਗਏ।
ਚਲਾਨ ਕਰਨ ਦਾ ਪਰਪਸ ਇਹ ਰਹੇਗਾ ਕਿ ਲੋਕੀ ਅਵੇਅਰ ਹੋ ਜਾਣ, ਲੋਕੀ ਟ੍ਰੈਫਿਕ ਵਾਇਲੇਸ਼ਨ ਨਾ ਕਰਨ, ਐਕਸੀਡੈਂਟ ਘੱਟ ਹੋ ਜਾਣ, ਲੋਕਾਂ ਦੀ ਰੋਡ ਐਕਸੀਡੈਂਟ 'ਚ ਡੈਥ ਨਾ ਹੋਵੇ। ਲੋਕਾਂ ਦੇ ਦਿਮਾਗ 'ਚ ਡਰ ਹੋਵੇ ਵੀ ਇਹ ਚਲਾਨ ਸਾਡਾ ਕੱਟ ਜਾਏਗਾ, ਸਾਨੂੰ ਭਰਨਾ ਪਏਗਾ। ਲੇਕਿਨ ਇਹੋ ਜਿਹੀ ਗੱਲ ਬਿਲਕੁਲ ਨਜ਼ਰ ਨਹੀਂ ਆ ਰਹੀ। ਰੈੱਡ ਲਾਈਟ ਜੰਪਿੰਗ ਸਭ ਤੋਂ ਜ਼ਿਆਦਾ ਹੁੰਦੀ ਹੈ। ਪਿਛਲੇ 5 ਮਹੀਨੇ 'ਚ 2 ਲੱਖ ਤੋਂ ਜ਼ਿਆਦਾ ਰੈੱਡ ਲਾਈਟ ਜੰਪਿੰਗ ਦੇ ਕੇਸ ਹੋ ਚੁੱਕੇ ਹਨ, ਯਾਨੀ ਕਿ ਅੱਧੇ ਤੋਂ ਜ਼ਿਆਦਾ, 80,000 ਕੇਸ ਅਗਰ ਇੱਕ ਮਹੀਨੇ 'ਚ ਹੁੰਦੇ ਆ, 40,000 ਕੇਸ ਰੈੱਡ ਲਾਈਟ ਜੰਪਿੰਗ ਦੇ ਹੋ ਰਹੇ ਹੈ।
ਫਿਰ ਕੀ ਇਹ ਸਿਰਫ ਰੈਵਨਿਊ ਸੋਰਸ ਹੀ ਬਣ ਗਿਆ? ਅਵੇਅਰਨੈਸ ਫਿਰ ਕਿੱਥੇ ਰਹਿ ਗਈ, ਜਦੋਂ ਮੌਤਾਂ ਵੀ ਉਨੀਆਂ ਹੋ ਰਹੀਆਂ, ਚਲਾਨ ਵੀ ਉਸੇ ਤਰੀਕੇ ਨਾਲ ਹੋ ਰਿਹਾ?
ਠੀਕ ਹੈ ਵੀ ਤੁਸੀਂ 100 ਕਰੋੜ ਰੁਪਏ ਕਮਾ ਰਹੇ ਹੋਣੇ, ਲੇਕਿਨ ਉਹ 100 ਕਰੋੜ ਰੁਪਏ ਜਾਣ ਕਿੱਥੇ ਜਾ ਰਹੇ ਨੇ? ਉਹ 100 ਕਰੋੜ ਰੁਪਏ ਟ੍ਰੈਫਿਕ ਮੈਨੇਜਮੈਂਟ 'ਚ ਲੱਗੇ ਨੇ ਜਾਂ ਕਿਸੇ ਟ੍ਰੈਜਰੀ 'ਚ ਜਮ੍ਹਾਂ ਹੋ? ਇਸ 10 ਬਾਈ 10 ਦੇ ਏਰੀਏ 'ਚ 642 ਟ੍ਰੈਫਿਕ police ਪਰਸਨ।
ਮੈਟਰੋ ਅਗਰ ਆ ਜਾਂਦੀ ਹੈ chandigarh ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਕਹਿ ਲਓ ਤੁਸੀਂ, ਤਾਂ ਉਹਦਾ ਕੋਈ ਬੈਨੀਫਿਟ ਹੋਏਗਾ, ਇੰਪੈਕਟ ਪਏਗਾ ਇਹਦੇ ਤੇ?
ਮੈਨੂੰ ਨਹੀਂ ਲੱਗਦਾ ਜੀ ਇਹਦਾ ਕੋਈ ਇੰਪੈਕਟ ਪਏਗਾ ਟ੍ਰੈਫਿਕ police ਤੇ ਜਾਂ ਚਲਾਨਾਂ ਦੇ ਕਮ ਹੋਣ ਤੇ। ਨਹੀਂ, ਨਹੀਂ, ਨਹੀਂ ਪਏਗਾ।
ਪੰਜਾਬ, ਹਰਿਆਣਾ, ਹਿਮਾਚਲ, ਜਿਸ ਵੀ ਸਾਈਡ ਤੋਂ ਲੋਕ chandigarh ਦੇ ਵਿੱਚ ਐਂਟਰ ਹੁੰਦੇ ਨੇ, ਟ੍ਰੈਫਿਕ ਰੂਲ ਨਾਲ ਦੀ ਨਾਲ ਫੋਲੋ ਕਰਨ ਲੱਗ ਜਾਂਦੇ ਨੇ। ਅਗਰ ਫੋਲੋ ਨਹੀਂ ਕਰਦੇ ਤਾਂ ਉਹਨਾਂ ਦਾ ਚਲਾਨ ਹੋ ਜਾਂਦਾ। ਚਲਾਨ ਵੀ ਇੱਕ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਚਲਾਨ ਹੁੰਦੇ ਨੇ ਮਹੀਨੇ ਦੇ ਵਿੱਚ। ਲੇਕਿਨ ਇਹਨਾਂ ਚਲਾਨਾਂ ਦੇ ਕਰਨ ਤੋਂ ਬਾਅਦ ਕੀ ਅਵੇਅਰਨੈਸ ਲੋਕਾਂ ਦੇ ਵਿੱਚ ਹੈਗੀ ਆ ਕਿ ਉਹ ਚਲਾਨ ਸਮੇਂ ਸਿਰ ਭਰੇ ਜਾਂਦੇ ਨੇ ਜਾਂ ਨਹੀਂ ਭਰੇ ਜਾਂਦੇ? ਉਹਨਾਂ ਚਲਾਨਾਂ ਦਾ ਹੁੰਦਾ ਕੀ ਹੈ? ਕਿਉਂਕਿ ਲੋਕ ਸਾਲਾਂ ਬੱਧੀ ਚਲਾਨ ਭਰਦੇ ਨਹੀਂ ਹੈਗੇ। ਉਹ ਚਲਾਨਾਂ ਦੀ ਗਿਣਤੀ ਕਿੰਨੀ ਕੁ ਹੋ ਗਈ? ਉਹ ਗਿਣਤੀ ਇੰਨੀ ਜ਼ਿਆਦਾ ਹੋਈ ਪਈ ਹੈ ਕਿ ਪਿਛਲੇ 2019 ਤੋਂ ਲੈ ਕੇ 2025 ਤੱਕ 36 ਲੱਖ ਦੇ ਕਰੀਬ ਚਲਾਨ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਕਰੀਬ-ਕਰੀਬ 20 ਲੱਖ ਚਲਾਨ ਹਾਲੇ ਭਰੇ ਹੀ ਨਹੀਂ ਗਏ, ਯਾਨੀ ਕਿ 50% ਤੋਂ ਜ਼ਿਆਦਾ ਲੋਕ ਚਲਾਨ ਭਰਦੇ ਹੀ ਨਹੀਂ ਹੈਗੇ। ਤਾਂ ਇੰਨਾ ਵੱਡਾ ਅੰਕੜਾ ਇਕੱਠਾ ਹੋਇਆ ਪਿਆ। ਅਗਰ ਇੱਕ ਹੋਰ ਆਰਟੀਆਈ ਦੀ ਗੱਲ ਕਰੀਏ, ਜਿਸ ਦੇ ਵਿੱਚ ਇਹ ਜਾਣਕਾਰੀ ਮਿਲੀ ਹੈ ਕਿ 1 ਜਨਵਰੀ ਤੋਂ ਲੈ ਕੇ 4 ਮਈ ਤੱਕ ਕਰੀਬ-ਕਰੀਬ 4 ਲੱਖ ਤੋਂ ਜ਼ਿਆਦਾ ਚਲਾਨ ਹੋ ਚੁੱਕੇ ਨੇ chandigarh ਦੇ ਵਿੱਚ। ਇੰਨੇ ਵੱਡੇ ਪੱਧਰ ਦੇ ਉੱਤੇ ਚਲਾਨ ਹੋ ਰਹੇ ਨੇ। ਹਰ ਮਹੀਨੇ ਕਰੀਬ-ਕਰੀਬ 80,000 ਤੋਂ ਲੈ ਕੇ ਲੱਖ ਚਲਾਨ ਹੋ ਰਿਹਾ, ਲੇਕਿਨ ਉਹਨਾਂ ਚਲਾਨਾਂ ਨੂੰ ਜ਼ਿਆਦਾਤਰ ਲੋਕ ਨਹੀਂ ਭਰਦੇ। ਇਹ ਜਾਣਕਾਰੀਆਂ ਸਾਹਮਣੇ ਆਈਆਂ, ਇਹਦੇ ਇੰਪੈਕਟ ਕੀ ਨੇ, ਇਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਜਿਨ੍ਹਾਂ ਨੇ ਇਹ ਜਾਣਕਾਰੀਆਂ ਕੱਢ ਕੇ ਲਿਆਂਦੀਆਂ, ਆਰ ਕੇ ਗਰਗ ਜੀ, ਆਰਟੀਆਈ ਐਕਟਿਵਿਸਟ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਤੁਸੀਂ ਤਾਂ ਬੜਾ ਵੱਡਾ ਅੰਕੜਾ ਕੱਢ ਲਿਆ ਜੀ। ਅਸੀਂ ਹਮੇਸ਼ਾ ਇਹ ਗੱਲਬਾਤ ਤਾਂ ਇੱਥੋਂ ਤੱਕ ਕਰਦੇ ਰਹੇ ਹਾਂ ਕਿ chandigarh ਦੇ ਵਿੱਚ ਰੂਲ ਫੋਲੋ ਹੁੰਦੇ ਨੇ, ਚਲਾਨ ਹੋ ਜਾਂਦੇ ਆ ਅਗਰ ਨਹੀਂ ਫੋਲੋ ਹੁੰਦੇ ਰੂਲ।
ਲੇਕਿਨ ਉਹਨਾਂ ਚਲਾਨਾਂ ਦਾ ਕੁਝ ਹੁੰਦਾ ਹੀ ਨਹੀਂ ਆ। ਇਹ ਤਾਂ ਤੁਸੀਂ ਕੱਟ ਕੇ ਲਿਆ।
ਨਹੀਂ, ਦੇਖੋ, ਇਹ ਸਾਡਾ ਸਿਟੀ ਬਿਊਟੀਫੁਲ ਕਹਿੰਦੇ ਆ, ਬਹੁਤ ਛੋਟਾ ਜਿਹਾ ਏਰੀਆ ਇਹਦੇ 'ਚ ਹੈਗਾ ਤੇ 2023 ਤੋਂ ਇਹ ਜੋ CCTV ਦੇ ਨਾਲ Challan ਹੋਣੇ ਸ਼ੁਰੂ ਹੋਏ ਨੇ, ਉਸ ਤੋਂ ਆਨਲਾਈਨ Challan ਹੋਣੇ ਸ਼ੁਰੂ ਹੋਏ ਨੇ।
ਆਨਲਾਈਨ Challan ਹੁੰਦੇ।
ਉਸ ਤੋਂ ਬਾਅਦ 2019 ਤੋਂ ਇਹਨਾਂ ਨੇ ਮੋਨੀਟਰ ਕਰਨਾ ਸ਼ੁਰੂ ਕੀਤਾ ਸੀ ਚਲਾਨਾਂ ਤੋਂ। ਆਪਨੇ ਜੈਸੇ ਦੱਸਿਆ ਹੈ ਵੀ 35-36 ਲੱਖ Challan ਹੋ ਚੁੱਕੇ ਹੈ। ਉਹਦੇ ਬਾਅਦ 35-36 ਚੋਂ 20 ਲੱਖ Challan, ਅੱਜ ਦੀ ਡੇਟ 'ਚ 20,29,000 Challan ਇਹਨਾਂ ਦੇ ਪੈਂਡਿੰਗ ਹੈ, ਭਰੇ ਨਹੀਂ ਗਏ ਹੈ।
ਭਰੇ ਨਹੀਂ।
ਸਵਾਲ ਇਹ ਸੀ, ਪਰਪਸ ਇਹ ਹੁੰਦਾ ਵੀ Challan ਕਰਨ ਦਾ ਪਰਪਸ ਇਹ ਰਹੇਗਾ ਕਿ ਲੋਕੀ ਅਵੇਅਰ ਹੋ ਜਾਣ, ਲੋਕੀ ਟ੍ਰੈਫਿਕ ਵਾਇਲੇਸ਼ਨ ਨਾ ਕਰਨ, ਐਕਸੀਡੈਂਟ ਘੱਟ ਹੋ ਜਾਣ, ਲੋਕਾਂ ਦੀ ਰੋਡ ਐਕਸੀਡੈਂਟ 'ਚ ਡੈਥ ਨਾ ਹੋਵੇ, ਓਵਰ ਸਪੀਡ ਘੱਟ ਹੋ ਜਾਏ ਤੇ ਡੇਂਜਰਸ ਡਰਾਈਵਿੰਗ ਘੱਟ ਹੋ ਜਾਏ, ਲੋਕਾਂ ਦੇ ਦਿਮਾਗ 'ਚ ਡਰ ਹੋਵੇ ਵੀ ਇਹ Challan ਸਾਡਾ ਕੱਟ ਜਾਏਗਾ, ਸਾਨੂੰ ਭਰਨਾ ਪਏਗਾ। ਲੇਕਿਨ ਇਹੋ ਜਿਹੀ ਗੱਲ ਬਿਲਕੁਲ ਨਜ਼ਰ ਨਹੀਂ ਆਉਂਦੀ।
ਨਾ ਤਾਂ ਡੈਥ ਰੇਟ ਘਟ ਰਿਹਾ ਤੇ ਨਾ ਹੀ ਲੋਕ ਅਵੇਅਰ ਹੋ ਰਹੇ।
ਮੈਂ ਬਿਲਕੁਲ ਇਹ ਕਹਿ ਰਿਹਾ ਵੀ ਸਿਟੀ ਬਿਊਟੀਫੁਲ ਪੜ੍ਹੇ ਲਿਖੇ ਸ਼ਹਿਰ ਦਾ, ਦੁਨੀਆ 'ਚ ਫੇਮਸ ਹੈ, ਇੱਥੇ ਦੀ ਸੜਕਾਂ ਫੇਮਸ ਹੈ, ਸਾਰਾ ਕੁਝ ਸਹੀ ਹੈ, ਪਰ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਦਾ ਅਸਰ ਇੱਥੇ ਨਹੀਂ ਹੋਇਆ, ਕਿਉਂਕਿ ਨਾ ਤਾਂ ਏਅਰ ਸਪੀਡ, ਜਿਹੜੀ ਸਪੀਡ ਹੈ, ਫਾਸਟ ਜਿਹੜੀ ਸਪੀਡ ਹੈ, ਉਹ ਘਟ ਰਹੀ ਹੈ, ਡੇਂਜਰਸ ਡਰਾਈਵਿੰਗ ਘਟ ਨਹੀਂ ਰਹੀ ਹੈ, ਡੈਥ ਨਹੀਂ ਘਟ ਰਹੀ ਹੈ। ਜਿਹੜੀ 8 ਡੈਥ ਦਾ ਰਿਕਾਰਡ ਹੈ chandigarh ਦਾ ਵੀ 8 ਡੈਥ ਮਹੀਨੇ 'ਚ ਹੁੰਦੀ ਹੈ ਲਗਭਗ ਪੂਰੇ ਇੱਕ ਸਾਲ ਦੇ ਵਿੱਚ 8 ਡੈਥ ਦੀ ਐਵਰੇਜ ਆਉਂਦੀ ਹੈ ਪਰ ਮੰਥ ਦੀ, ਉਹ ਐਵਰੇਜ ਸਾਡੀ ਹੁਣ ਵੀ ਚੱਲ ਰਹੀ ਹੈ।
ਇੱਕ ਸਾਲ ਦੇ ਵਿੱਚ।
ਤੇ ਨਾਲੇ ਪਿਛਲੇ ਦਿਨਾਂ 'ਚ ਦੇਖਣ 'ਚ ਆਇਆ ਕਿ ਰੈਸ਼ ਡਰਾਈਵਿੰਗ ਜਿਹੜੀ ਹੈ ਉਹ ਵੀ ਬਿਲਕੁਲ ਘੱਟ ਨਹੀਂ ਹੋਈ ਹੈ।
ਅੱਛਾ।
ਤੇ ਜਿਹੜਾ ਅੰਕੜਾ ਸਾਡੇ ਕੋਲ ਆਂਦਾ ਹੈ, ਅੰਕੜੇ ਦੀ ਜਦ ਗੱਲ ਕਰਦੇ ਹਾਂ ਕਿ ਸਾਡੇ ਕੋਲ ਰੈੱਡ ਲਾਈਟ ਜੰਪਿੰਗ ਸਭ ਤੋਂ ਜ਼ਿਆਦਾ ਹੁੰਦੀ ਹੈ। ਇਹਦੀ ਪ੍ਰੈਕਟੀਕਲ ਗੱਲ ਅਗਰ ਕਰੀਏ ਆਪਾਂ, ਮੇਰੇ ਖਿਆਲ ਰੈੱਡ ਲਾਈਟ ਜੰਪਿੰਗ ਜਿਹੜੀ ਹੈ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਹੁੰਦੀ ਹੈ ਮੋਨੀਟਰ, ਡਿਜੀਟਲ ਮੋਨੀਟਰਿੰਗ ਹੁੰਦੀ ਹੈ। ਡਿਜੀਟਲ ਮੋਨੀਟਰਿੰਗ 'ਚ ਉਹ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ, ਜਦੋਂ ਨੰਬਰ 1 2 3 4 ਰਹਿ ਜਾਂਦਾ ਹੈ ਤੇ ਬਹੁਤ ਵਾਰ ਸ਼ਿਕਾਇਤ ਸਾਡੇ ਕੋਲ ਪਹੁੰਚੀ ਹੈ ਕਿ 1 2 3 ਲਾਈਨ 'ਚ ਵਹੀਕਲ ਹੈਗੇ ਆ, ਅਗਲਾ ਵਹੀਕਲ ਨਿਕਲ ਜਾਂਦਾ ਹੈ, ਪਿਛਲਾ ਜਦੋਂ ਨਿਕਲਣ ਲੱਗਦਾ ਇੰਨੀ ਦੇਰ ਨੂੰ ਉਹ ਯੈਲੋ ਹੋ ਜਾਂਦਾ ਹੈ ਜਾਂ ਰੈੱਡ ਹੋ ਜਾਂਦਾ ਹੈ।
ਅੱਛਾ, ਲਾਈਟ ਹੋ ਜਾਂਦੀ, ਯੈਲੋ ਹੋ ਜਾਂਦੀ।
ਕਿਉਂਕਿ ਉਸ ਸਥਿਤੀ 'ਚ ਇਹ ਦੇਖਣਾ ਪਏਗਾ ਕਿ ਉਹ ਵਹੀਕਲ ਕਿੰਨੀ ਦੂਰ ਸੀਗਾ, ਜੇ ਉਹ ਵਹੀਕਲ ਰੁਕ ਜਾਂਦਾ ਕਿਆ ਪਿੱਛੇ ਵਾਲੀ ਗੱਡੀ ਉਸ ਨੂੰ ਆ ਕੇ ਨਹੀਂ ਠੋਕੇਗੀ, ਨਹੀਂ ਮਾਰੇਗੀ? ਜੇ ਉਹ ਨਿਕਲ ਗਿਆ ਤੇ ਇੱਕ ਸੈਕਿੰਡ ਦੇ ਕਿਤਨੇ ਫ੍ਰੈਕਸ਼ਨ ਤੇ ਉਹ ਨਿਕਲਿਆ, ਇਹ ਚੀਜ਼ ਨਹੀਂ ਦੇਖ ਰਿਹਾ।
ਹੂੰ
ਆਪਾਂ ਜਿਹੜੇ ਨੇ ਵੀ ਇਹਦੇ ਵਿੱਚ ਜ਼ੀਰੋ ਟੋਲਰੈਂਸ ਇਹਨਾਂ ਨੇ ਕਰੀ ਹੈ। ਜ਼ੀਰੋ ਟੋਲਰੈਂਸ ਮੀਨਸ ਕਿ ਜ਼ੀਰੋ ਤੇ ਵੀ ਅਗਰ ਵਹੀਕਲ ਨਿਕਲ ਜਾਂਦਾ, ਉਹਦਾ ਵੀ Challan ਹੋ ਜਾਂਦਾ।
ਹੂੰ ਅੱਛਾ।
ਪਹਿਲਾਂ ਟੋਲਰੈਂਸ ਲੈਵਲ ਹੁੰਦਾ ਸੀ, ਮੈਨੂੰ ਸ਼ਾਇਦ ਇਹ ਕਾਫੀ ਦਿਨ ਪਹਿਲਾਂ ਦੀ ਗੱਲ ਹੈ, ਥੋੜਾ ਜਿਹਾ ਟੋਲਰੈਂਸ ਲੈਵਲ ਹੁੰਦਾ ਸੀ 1-1.5% ਦਾ, ਮਤਲਬ 1-1.5 ਸੈਕਿੰਡ, 2 ਸੈਕਿੰਡ ਦਾ ਟੋਲਰੈਂਸ ਲੈਵਲ ਹੁੰਦਾ ਸੀ।
ਹੂੰ
ਹੁਣ ਉਹ ਟੋਲਰੈਂਸ ਲੈਵਲ ਕਮ ਹੋ ਗਿਆ, ਇਸੇ ਕਰਕੇ ਕਿ ਪਿਛਲੇ 5 ਮਹੀਨੇ 'ਚ 2 ਲੱਖ ਤੋਂ ਜ਼ਿਆਦਾ ਰੈੱਡ ਲਾਈਟ ਜੰਪਿੰਗ ਦੇ ਕੇਸ ਹੋ ਚੁੱਕੇ ਆ, ਯਾਨੀ ਕਿ ਅੱਧੇ ਤੋਂ ਜ਼ਿਆਦਾ, 80,000 ਕੇਸ ਅਗਰ ਇੱਕ ਮਹੀਨੇ 'ਚ ਹੁੰਦੇ ਆ, 40,000 ਕੇਸ ਰੈੱਡ ਲਾਈਟ ਜੰਪਿੰਗ ਦੇ ਹੋ ਰਹੇ ਹੈ।
ਹੂੰ ਹੂੰ। ਅੱਛਾ ਗਰਗ ਸਾਹਿਬ, ਇੱਕ ਚੀਜ਼ ਇਹ ਥੋੜਾ ਹੋਰ ਕਲੈਰੀਫਾਈ ਕਰ ਦਿਓ ਫਿਰ, ਕੀ ਇਹ ਸਿਰਫ ਰੈਵਨਿਊ ਸੋਰਸ ਹੀ ਬਣ ਗਿਆ? ਅਵੇਅਰਨੈਸ ਫਿਰ ਕਿੱਥੇ ਰਹਿ ਗਈ, ਜਦੋਂ ਮੌਤਾਂ ਵੀ ਉਨੀਆਂ ਹੋ ਰਹੀਆਂ, Challan ਵੀ ਉਸੇ ਤਰੀਕੇ ਨਾਲ ਹੋ ਰਿਹਾ, ਲੋਕ ਫੋਲੋ ਵੀ ਉਹਨਾਂ ਉਸ ਲੈਵਲ ਤੇ ਨਹੀਂ ਕਰ ਰਹੇ? ਫਿਰ ਇਸ ਪ੍ਰੈਕਟਿਸ ਦਾ ਫਾਇਦਾ ਕੀ ਹੈ? ਸਿਰਫ ਪੈਸੇ ਇਕੱਠੇ ਕਰਨ ਵਾਸਤੇ ਹੀ ਫਿਰ ਤਾਂ ਇੱਕ ਹਿਸਾਬ ਨਾਲ ਕਹਿ ਲਓ ਕਿ ਪ੍ਰਸ਼ਾਸਨ ਲੱਗਿਆ ਹੋਇਆ, ਹੋਰ ਪੈਸੇ ਵੀ ਪੂਰੇ ਇਕੱਠੇ ਨਹੀਂ ਹੋ ਰਹੇ। ਫਿਰ ਇਸ ਪ੍ਰੈਕਟਿਸ ਦਾ ਫਾਇਦਾ ਕੀ ਹੈਗਾ ਕਿ ਰਾਮ ਰੌਲਾ ਹੀ ਹੈ ਸਾਰਾ ਕੁਝ?
ਨਹੀਂ, ਵਹੀ ਤੇ ਇਹੀ ਤੇ ਗੱਲ ਅਸੀਂ ਬਾਰ-ਬਾਰ ਜਿਹੜਾ ਵੀ ਡਾਟਾ ਇਕੱਠਾ ਕਰਕੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਠੀਕ ਹੈ ਵੀ ਤੁਸੀਂ 100 ਕਰੋੜ ਰੁਪਏ ਕਮਾ ਰਹੇ ਹੋਣੇ, ਲੇਕਿਨ ਉਹ 100 ਕਰੋੜ ਰੁਪਏ ਜਾਣ ਕਿੱਥੇ ਜਾ ਰਹੇ ਨੇ?
ਹੂੰ ਹੂੰ ਹੂੰ
ਉਹ 100 ਕਰੋੜ ਰੁਪਏ ਟ੍ਰੈਫਿਕ ਮੈਨੇਜਮੈਂਟ 'ਚ ਲੱਗੇ ਨੇ ਜਾਂ ਕਿਸੇ ਟ੍ਰੈਜਰੀ 'ਚ ਜਮ੍ਹਾਂ ਹੋ ਗਏ ਨੇ?
ਹੂੰ
ਟ੍ਰੈਫਿਕ ਮੈਨੇਜਮੈਂਟ ਤੇ ਕਿੰਨਾ ਪੈਸਾ ਖਰਚ ਹੋ ਰਿਹਾ ਹੈ, ਕਿੰਨਾ ਅਸੀਂ ਰਿਸਰਚ ਕਰ ਰਹੇ ਹਾਂ, ਕਿੰਨਾ ਅਸੀਂ ਸਪੌਟਸ ਨੂੰ ਦੀ ਤਲਾਸ਼ ਆਇਡੈਂਟੀਫਾਈ ਕਰ ਰਹੇ ਹਾਂ ਕਿ ਇਹ ਇੱਥੇ ਇੱਥੇ ਐਕਸੀਡੈਂਟ ਹੁੰਦੇ ਨੇ, ਕਿੰਨਾ ਅਸੀਂ ਜਿਹੜੇ ਟ੍ਰੈਫਿਕ ਜ਼ਿਆਦਾ ਜਿੱਥੇ ਹੈ ਉੱਥੇ ਉਹਨਾਂ ਨੂੰ ਟ੍ਰੈਫਿਕ ਮੂਵਮੈਂਟ ਕਿਹੜੀ ਹੈ ਉਹਨੂੰ ਸਿਕਿਉਰ ਕਰ ਰਹੇ ਹਾਂ।
ਹੂੰ। ਆਇਡੈਂਟੀਫਾਈ। ਹੂੰ ਹੂੰ ਹੂੰ
ਇੱਕ ਹੋਰ ਮੈਂ ਦੱਸਦਾ ਵੀ ਸਾਡੇ ਕੋਲ ਇਸ 10 ਬਾਈ 10 ਦੇ ਏਰੀਏ 'ਚ 642 ਟ੍ਰੈਫਿਕ police ਪਰਸਨਸ ਹੈ, ਯਾਨੀ ਕਿ 100 ਕਿਲੋਮੀਟਰ ਦੇ ਏਰੀਏ 'ਚ 642, 1 ਕਿਲੋਮੀਟਰ 6 ਬੰਦੇ ਸਾਡੇ ਕੋਲ ਹੈਗੇ ਆ ਟ੍ਰੈਫਿਕ police ਦੇ।
ਹੂੰ ਹੂੰ। ਅੱਛਾ।
ਸਾਡੀ ਟ੍ਰੈਫਿਕ police ਬੜੀ ਐਫੀਸ਼ੀਐਂਟ ਹੈ, ਉਹਦੀ ਐਫੀਸ਼ੀਐਂਸੀ ਰੋਜ਼ ਅਖਬਾਰਾਂ 'ਚ ਸਾਨੂੰ ਪਤਾ ਲੱਗਦੀ ਹੈ, ਲੇਕਿਨ ਉਹਦੇ ਨਾਲ ਟ੍ਰੈਫਿਕ ਮੈਨੇਜਮੈਂਟ ਨਹੀਂ ਹੋ ਰਿਹਾ।
ਹੂੰ ਹੂੰ
ਟ੍ਰੈਫਿਕ ਮੈਨੇਜਮੈਂਟ ਅਗਰ ਹੋ ਤਾਂ ਫਿਰ ਇਹ ਜਿਹੜੇ Challan ਹੁੰਦੇ ਆ ਇਹ ਘੱਟ ਹੋਣੇ ਚਾਹੀਦੇ ਸੀ।
ਹੂੰ
ਪਰਪਸ ਦੇਖੀਏ, ਕਿਸੇ ਵੀ ਗਵਰਨਮੈਂਟ ਦਾ ਕੋਈ ਵੀ ਟੈਕਸ ਲਗਾਉਣ ਦਾ ਪਰਪਸ, ਕੋਈ ਵੀ ਜੁਰਮਾਨਾ ਲਗਾਉਣ ਦਾ ਪਰਪਸ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਪੁਆਇੰਟ ਆਊਟ ਕਰਨ ਦਾ ਪਰਪਸ ਇਹ ਹੁੰਦਾ ਹੈ ਕਿ ਉਹ ਚੀਜ਼ ਸੁਧਰ ਜੇ ਤੇ ਅੱਗੇ ਨੂੰ ਘੱਟ ਹੋ ਜਾਏ।
ਹੂੰ
ਹੋਣੇ ਇਹ ਚਾਹੀਦਾ ਸੀ ਕਿ Challan ਘੱਟ ਹੁੰਦੇ,
ਹੂੰ। ਔਰ ਅਵੇਅਰਨੈਸ ਜ਼ਿਆਦਾ ਹੁੰਦੀ, ਡੈਥ ਘੱਟ ਹੁੰਦੀ ਆ।
ਅਵੇਅਰਨੈਸ ਜ਼ਿਆਦਾ ਹੁੰਦੀ, ਡੈਥ ਘੱਟ ਹੁੰਦੀਆਂ, ਰੈਸ਼ ਡਰਾਈਵਿੰਗ ਦੇ ਕੇਸ ਘੱਟ ਹੁੰਦੇ, ਰੈੱਡ ਲਾਈਟ ਜੰਪਿੰਗ ਦੇ ਕੇਸ ਘੱਟ ਹੁੰਦੇ, ਤਾਂ ਠੀਕ ਸੀ, ਲੇਕਿਨ ਉਹ ਤਾਂ ਘੱਟ ਨਹੀਂ ਹੋ ਰਿਹਾ।
ਹੂੰ ਹੂੰ ਹੂੰ। ਮੈਟਰੋ ਅਗਰ ਆ ਜਾਂਦੀ ਹੈ chandigarh ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਕਹਿ ਲਓ ਤੁਸੀਂ, ਤਾਂ ਉਹਦਾ ਕੋਈ ਬੈਨੀਫਿਟ ਹੋਏਗਾ, ਇੰਪੈਕਟ ਪਾਏਗਾ ਇਹਦੇ ਤੇ?
ਮੈਨੂੰ ਨਹੀਂ ਲੱਗਦਾ ਜੀ ਇਹਦਾ ਕੋਈ ਇੰਪੈਕਟ ਪਏਗਾ ਟ੍ਰੈਫਿਕ police ਤੇ ਜਾਂ ਚਲਾਨਾਂ ਦੇ ਕਮ ਹੋਣ ਤੇ।
ਟ੍ਰੈਫਿਕ
ਨਹੀਂ, ਨਹੀਂ, ਨਹੀਂ ਪਏਗਾ, ਨਹੀਂ ਪਏਗਾ, ਉਹਦੇ ਨਾਲ ਕੁਝ ਨਹੀਂ ਹੋਏਗਾ, ਕਿਉਂਕਿ ਮੇਨ ਕਿਹੜਾ ਜਿਹੜਾ ਆਪਣੇ ਜੇ ਪਬਲਿਕ ਟਰਾਂਸਪੋਰਟੇਸ਼ਨ ਹੈ, ਉਹ ਸੁਧਾਰਨੀ ਪਏਗੀ।
ਨਹੀਂ ਪਏਗਾ।
ਸਾਡਾ ਛੋਟਾ ਜਿਹਾ ਯੂਟੀ ਹੈ, ਮੈਟਰੋ ਜੇ ਚੱਲ ਵੀ ਪਏਗੀ, ਉਹ ਇੱਕ ਜਾਂ ਦੋ ਲਾਈਨਾਂ ਚੱਲਣਗੀਆਂ ਇੱਥੇ, ਕਿਉਂਕਿ ਸਾਰੇ ਸ਼ਹਿਰ 'ਚ ਬਹੁਤ ਸਾਰੀ ਮਲਟੀਪਲ ਲਾਈਨਾਂ ਇੱਥੇ ਨਹੀਂ ਚੱਲ ਸਕਦੀਆਂ। ਇੱਕ ਇਧਰਲੇ ਪਾਸੇ ਜੋ ਪੂਰਬ ਪੱਛਮ ਚੱਲੇਗੀ, ਉੱਤਰ ਦਕਸ਼ਿਣ ਚੱਲੇਗੀ, ਜ਼ਿਆਦਾ ਜ਼ਿਆਦਾ ਇੰਨੀ ਲਾਈਨਾਂ ਚੱਲਣਗੀਆਂ। ਉਹਦੇ ਨਾਲ ਵੀ ਟ੍ਰੈਫਿਕ ਮੈਨੇਜਮੈਂਟ ਨਹੀਂ ਹੋ ਪਾਏਗਾ। ਜ਼ਰੂਰਤ ਇੱਥੇ ਹੈ ਟ੍ਰੈਫਿਕ ਮੈਨੇਜਮੈਂਟ ਦੀ।
ਕਿ ਅਗਰ ਚਲਾਨ ਭਰਦੇ ਨਹੀਂ ਲੋਕ ਤਾਂ ਫਿਰ ਇਹਦੇ 'ਚ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ ਕੋਈ ਉਹਦੇ 'ਚ ਹੋਰ ਪੈਨਲਟੀ ਲੱਗਦੀ ਹੋਵੇ? ਕਿਉਂਕਿ ਲੋਕ ਤਾਂ 10-10 ਸਾਲ ਨਹੀਂ ਭਰਦੇ, ਕਹਿੰਦੇ ਠੀਕ ਹੈ ਜੀ, ਹੈਗਾ ਤਾਂ ਹੈਗਾ ਫਿਰ।
ਦੇਖਿਏ, ਪਿੱਛੇ ਜਿਹੜਾ ਨਾ ਇਹ ਅਸੀਂ ਇਹ ਜਿਹੜਾ ਪੁਆਇੰਟ ਆਊਟ ਕੀਤਾ ਸੀ, ਸਭ ਤੋਂ ਪਹਿਲਾਂ ਮੈਂ ਪੁਆਇੰਟ ਆਊਟ ਕੀਤਾ ਸੀ ਕਿ 7.5 ਲੱਖ Challan ਪੈਂਡਿੰਗ ਹੈਗੇ। ਉਹਦੇ ਬਾਅਦ ਥੋੜੀ ਜਿਹੀ ਸਰਕਾਰ ਨੇ ਸਖਤੀ ਦਿਖਾਈ ਸੀ, ਪਰ ਉਹਦੇ ਦੇਖਣ 'ਚ ਇਹ ਆਇਆ ਕਿ ਸਰਕਾਰ ਕੋਲ ਪਾਵਰਸ ਨਹੀਂ ਹੈਗੀਆਂ, ਕਿਉਂਕਿ ਜਿਹੜਾ Challan ਹੁੰਦਾ ਹੈ ਉਹ ਇੱਕ ਮਹੀਨੇ ਬਾਅਦ ਕੋਰਟ 'ਚ ਚਲੇ ਜਾਂਦਾ ਹੈ। ਕੋਰਟ 'ਚ ਜਾ ਕੇ ਫਿਰ ਉੱਥੇ ਜਦੋਂ ਵੀ ਲੋਕ ਅਦਾਲਤ ਲੱਗਦੀ ਹੈ ਜਾਂ ਕਦੇ ਵੀ ਉਹ ਕੋਰਟ 'ਚ ਹੁੰਦਾ ਹੈ ਜਾਂ ਹੁਣ ਵਰਚੁਅਲ ਕੋਰਟ ਹੋਣੇ ਲੱਗੀ ਹੈ, ਤੇ ਉਹਦੇ 'ਚ ਫਿਰ ਉਹ ਭੁਗਤਦਾ ਹੈ। ਦੇਖਣ 'ਚ ਇਹ ਆਉਂਦਾ ਹੈ ਕਿ ਜਿਹੜਾ 1000 ਰੁਪਏ ਦਾ Challan ਹੁੰਦਾ ਹੈ, ਉਹ 100 ਰੁਪਏ 'ਚ, 200 ਰੁਪਏ 'ਚ ਭੁਗਤ ਜਾਂਦਾ ਹੈ। ਮਲਟੀਪਲ Challan ਕਰਨ ਦੀ ਕੋਈ ਸਪੈਸ਼ਲ ਪੈਨਲਟੀ ਨਹੀਂ ਹੈਗੀ। ਚਾਹੇ ਮੰਨ ਲਓ ਇੱਕ ਜੈਸੇ ਫੜੇ ਗਏ ਆ ਵੀ 50 Challan ਹੋ ਗਏ ਜਾਂ 100 Challan ਹੋ ਗਏ ਕਿਸੇ ਬੰਦੇ ਦੇ, ਏਦਾਂ ਕੋਈ ਫਿਕਸਡ ਸਿਸਟਮ ਨਹੀਂ ਹੈਗਾ ਵੀ 10 ਤੋਂ ਜ਼ਿਆਦਾ ਜੇ Challan ਹੋਏਗਾ ਤਾਂ ਇੰਨਾ ਜੁਰਮਾਨਾ ਇੰਨੇ ਗੁਣਾ ਹੋ ਜਾਏਗਾ ਜਾਂ 100 Challan ਹੋ ਗਏ ਜਾਂ ਉਹਦੇ ਇੰਨੇ ਗੁਣਾ ਹੋ ਜਾਏਗਾ Challan, ਇੰਨਾ ਭਰਨਾ ਪਏਗਾ।
ਜਾਂ ਉਹਦਾ ਲਾਇਸੈਂਸ ਰੱਦ ਹੋ ਜਾਏਗਾ।
ਉਹ ਏਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ। ਹੁਣ ਪਿੱਛੇ ਜਿਹੜੇ ਜਦੋਂ ਸਖਤੀ ਕੀਤੀ ਹੈ, ਇਹਨਾਂ ਕੋਲ ਆਰਐਲਏ ਕੋਲ ਪ੍ਰੋਵੀਜ਼ਨ ਹੀ ਨਹੀਂ ਹੈ ਕੋਈ ਮੋਟਰ ਵਹੀਕਲ ਐਕਟ 'ਚ ਕਿ ਉਹਦਾ ਲਾਇਸੈਂਸ ਕੈਂਸਲ ਕਰ ਸਕਣ, ਉਹਦੀ ਆਰਸੀ ਨੂੰ ਕੈਂਸਲ ਕਰ ਸਕਣ।
ਅੱਛਾ।
ਹਾਲਾਂਕਿ ਹੁਣ ਇਹ ਲੱਗੇ ਹੈ ਕਰਨ ਕਿ ਡਾਕੂਮੈਂਟਸ ਦੇਖ ਕੇ ਤੇ ਡਾਕੂਮੈਂਟਸ ਤੋਂ ਪਤਾ ਕਰਕੇ ਫਿਰ ਇਹ ਕੁਝ ਨਾ ਕੁਝ ਐਕਸ਼ਨ ਲੈਣਾ ਸ਼ੁਰੂ ਕੀਤਾ, ਸਖਤਾਈ ਕੀਤੀ ਹੈ, ਲੇਕਿਨ ਉਹਦੀ ਫਿਰ ਵੀ ਪੂਰਾ ਨਹੀਂ ਹੋਇਆ। ਇੱਕ ਸਭ ਤੋਂ ਵੱਡੀ ਕਮੀ ਇਹਦੇ 'ਚ ਇਹ ਹੈ ਆਈਸੀਸੀ ਦੀ, ਜਿਹੜਾ ਇਹ Challan ਹੋ ਰਹੇ ਨੇ, ਕਿਉਂ ਨਹੀਂ ਲੋਕ ਭੁਗਤਦੇ ਇਸ ਨੂੰ? ਕਾਰਨ ਕੀ ਹੈ ਕਿ ਇਹ ਵਿਜ਼ੀਬਲ ਵਾਇਲੇਸ਼ਨ ਦੇਖਦਾ ਹੈ। ਇਹ ਪਹਿਲਾਂ ਕੀ ਹੁੰਦਾ ਸੀ ਕਿ ਵਹੀਕਲ ਚੈੱਕ ਕਰਦੇ ਸੀ, ਉਹਦੇ ਡਾਕੂਮੈਂਟ ਚੈੱਕ ਕਰਦੇ ਸੀ, ਜੇ ਡਾਕੂਮੈਂਟ ਘੱਟ ਹੋਇਆ ਤਾਂ ਉਹਦਾ ਲਾਇਸੈਂਸ, ਉਹਦੀ ਆਰਸੀ police ਪਰਸਨ ਰੱਖ ਲੈਂਦਾ ਸੀ ਆਪਣੇ ਕੋਲ, ਤੇ ਉਹ ਡਾਕੂਮੈਂਟ ਲੈਣ ਵਾਸਤੇ ਬੰਦਾ ਆਪਣਾ Challan ਭੁਗਤਣੇ ਵਾਸਤੇ ਫਟਾਫਟ ਆਉਂਦਾ ਸੀ।
ਜਾਣ
ਹੁਣ ਕੋਈ ਡਾਕੂਮੈਂਟ ਨਹੀਂ ਰੱਖਦਾ। ਮੈਂ ਇਹ ਸੁਜੈਸਟ ਕਰਦਾ Chandigarh ਟ੍ਰੈਫਿਕ police ਨੂੰ ਵੀ ਜਿੰਨੇ ਵੀ Challan ਹੈ ਉਹਨੂੰ ਆਨਲਾਈਨ ਪਾ ਦਿਓ, ਆਨਲਾਈਨ ਪਾ ਦਿਓ, ਪਬਲਿਕ ਨੋਟਿਸ ਇਸ਼ੂ ਕਰ ਦਿਓ ਵੀ ਤੁਹਾਡੀ ਜਿਹੜੀ ਵੀ ਜਿੰਨੇ ਵੀ Challan ਹੋਏ ਹੋਏ ਹੈ ਉਹ ਅਸੀਂ ਆਨਲਾਈਨ ਪਾ ਦਿੱਤੇ ਨੇ, ਪਬਲਿਕ ਆਪਣਾ ਆਪਣਾ Challan ਲੱਭੇ ਤੇ ਉਹਦੀ ਪੇਮੈਂਟ ਕਰੇ।
ਕਰਦੇ।
ਆਨਲਾਈਨ ਪੈਣ ਨਾਲ ਪਤਾ ਲੱਗ ਜਾਏਗਾ ਬੰਦੇ ਨੂੰ, ਜੇ ਕੋਈ ਉਹਦੇ ਕੋਲ ਈਮੇਲ ਐਡਰੈਸ, ਕੋਈ ਮੋਬਾਈਲ ਨੰਬਰ, ਐਡਰੈਸ ਹੋਏਗਾ, ਕੋਈ ਵੀ ਚੀਜ਼ ਹੋਏਗੀ ਤਾਂ ਉਹ ਪਤਾ ਲੱਗੇ। ਦੂਸਰੀ ਗੱਲ ਹੈ, ਜਦੋਂ ਵਹੀਕਲ ਨੂੰ ਰਜਿਸਟ੍ਰੇਸ਼ਨ ਕਰਦੇ ਹੋ ਤੇ ਉੱਥੇ ਈਮੇਲ ਐਡਰੈਸ ਪਵਾਓ। ਹੁਣ ਡਿਜੀਟਲ ਹੋ ਗਿਆ, ਈਮੇਲ ਐਡਰੈਸ ਪਵਾਓ, ਉਹਦਾ ਮੋਬਾਈਲ ਨੰਬਰ ਪਵਾਓ, ਉਹਦਾ ਆਲਟਰਨੇਟਿਵ ਮੋਬਾਈਲ ਨੰਬਰ ਡਲੋ, ਤਾਂ ਕਿ ਅਗਰ ਇੱਕ ਮੋਬਾਈਲ ਨੰਬਰ ਉਹ ਚੇਂਜ ਕਰਦੇ ਤੇ ਉਹ ਦੂਸਰਾ ਮੋਬਾਈਲ ਨੰਬਰ ਤੇ ਮੈਸੇਜ ਆਏ। ਤੀਸਰੀ ਜੋ ਚੀਜ਼ ਹੈ, ਜੇ ਕੋਈ ਟੈਨੈਂਟ ਹੈਗਾ, ਜੇ ਕੋਈ ਇੱਥੇ ਟ੍ਰਾਂਸਫਰ ਹੋ ਕੇ ਆਇਆ ਹੈ, ਉਸ ਨੂੰ ਬੰਦੇ ਨੂੰ ਉਹਦਾ ਪਰਮਾਨੈਂਟ ਐਡਰੈਸ ਪਾਉਣਾ ਚਾਹੀਦਾ। ਹੁਣ ਹਰਿਆਣਾ ਦਾ EMPLOYEE ਹੈ, chandigarh ਚ ਆ ਗਿਆ, ਉਹ ਤੋਂ ਉਹਦਾ ਪਰਮਾਨੈਂਟ ਐਡਰੈਸ ਪੁੱਛੋ। ਟੈਂਪਰੇਰੀ ਇੱਥੇ ਦਾ, ਹੁਣ ਹਾਊਸ ਅਲਾਟ ਹੋਇਆ, ਉਹ ਚਲਾ ਜਾਏਗਾ। ਜਦੋਂ ਉਹਦੀ ਟ੍ਰਾਂਸਫਰ ਹੋ ਜਾਏਗੀ, ਉਹ ਹਰਿਆਣਾ 'ਚ ਵਾਪਸ ਚਲਾ ਜਾਏਗਾ ਜਾਂ ਪੰਜਾਬ 'ਚ ਵਾਪਸ ਚਲਾ ਜਾਏਗਾ, ਤੇ ਉਦੋਂ ਉਹਦਾ ਪਰਮਾਨੈਂਟ ਐਡਰੈਸ, ਆਲਟਰਨੇਟਿਵ ਮੋਬਾਈਲ, ਇਹ ਦੋਨੋਂ ਚੀਜ਼ਾਂ ਔਰ ਈਮੇਲ ਐਡਰੈਸ।
ਦੇ ਦਿਓ।
ਬੰਦਾ ਜਿੱਥੇ ਮਰਜ਼ੀ ਚਲਾ ਜਾਵੇ, ਈਮੇਲ ਐਡਰੈਸ ਤਾਂ ਨਹੀਂ ਚੇਂਜ ਹੋਏਗਾ। ਉਹ ਤਿੰਨੋਂ ਚੀਜ਼ਾਂ ਜੇ ਕਰਨਾ ਚਾਹਣ, ਇਸ ਤਰ੍ਹਾਂ ਕਰਕੇ ਉਹ ਜਿਹੜੀ ਪੈਂਡੈਂਸੀ ਹੈ ਤੇ ਜ਼ਿੰਮੇਵਾਰੀ ਫਿਕਸ ਹੋ ਸਕਦੀ ਹੈ।
ਧੰਨਵਾਦ ਜੀ ਗੱਲਬਾਤ ਕਰਨ।
Thank you ਜੀ।
ਤਾਂ ਇਹ ਨੇ ਆਰ ਕੇ ਗਰਗ, ਜਿਹੜੇ ਕਿ ਆਰਟੀਆਈ ਐਕਟਿਵਿਸਟ ਨੇ, ਬੜੇ ਖੰਗਾਲ ਕੇ ਅੰਕੜੇ ਜਿਹੜੇ ਹੈਗੇ ਆਰਟੀਆਈ ਦੇ ਜ਼ਰੀਏ ਲੈ ਕੇ ਆਏ ਨੇ। ਤਾਂ ਇਹਨਾਂ ਅੰਕੜਿਆਂ ਤੋਂ ਇਹ ਗੱਲ ਜ਼ਰੂਰ ਇੱਕ ਸਪਸ਼ਟ ਹੋ ਗਈ ਆ ਕਿ chandigarh ਦੇ ਵਿੱਚ ਚਲਾਨਾਂ ਦੀ ਗਿਣਤੀ ਦੀ ਕੋਈ ਕਮੀ ਨਹੀਂ ਆ। Challan ਜ਼ਰੂਰ ਹੁੰਦੇ ਨੇ ਅਗਰ ਤੁਸੀਂ ਰੂਲ ਵਾਇਲੈਂਸ ਕਰੋਗੇ, ਲੇਕਿਨ ਉਹਨੂੰ 70-80% ਜਿਹੜੇ ਲੋਕ ਹੈ ਉਹ ਭਰਦੇ ਹੀ ਨਹੀਂ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.